ਹੁਣ ਉਹਦਾ ਫੋਨ ਹੀ ਬਿਜ਼ੀ ਬਿਜ਼ੀ ਹੈ, ਨਾ ਉਹ ਚੁੱਕਦੇ ਆ।
ਸਾਰਾ ਪਿੰਡ
ਤੇ ਸਾਰਾ ਪਿੰਡ ਇੱਥੇ ਇਕੱਠਾ, ਕੋਈ ਸੌ ਡੇਢ ਸੌ ਬੰਦਾ ਇਕੱਠਾ ਹੈ। ਤੇ ਦੱਸੋ ਕੀ ਮਸਲਾ ਹੱਲ ਕੀਤਾ ਜਾਏ? ਲੋਕਾਂ ਦੀ ਬੜੀ ਪਰੇਸ਼ਾਨੀ ਹੈ, ਬੱਤੀ ਨਹੀਂ, ਪਾਣੀ ਨਹੀਂ, ਲੈਣਾ ਨਹੀਂ ਦੇਣਾ ਨਹੀਂ। ਤੇ ਦੱਸੋ ਅਸੀਂ ਕੀ ਕਰੀਏ? ਅਸੀਂ ਰਿਕੁਐਸਟ ਤੁਹਾਡੇ ਅੱਗੇ ਕਰ ਰਹੇ ਹਾਂ। ਹੁਣ ਦੱਸੋ, ਤੁਹਾਡੇ ਕੋਲ ਆਈਏ ਸਾਰੇ ਪਿੰਡ ਨੂੰ ਲੈ ਕੇ, ਇਹ ਠੀਕ ਹੈ ਗੱਲ? ਤੇ ਅਸੀਂ ਉਹਦਾ ਨੰਬਰ ਦੱਸੋ ਕੀ, ਉਹਨੇ ਵੀ ਨਹੀਂ ਚੁੱਕਣਾ।
ਪੰਜਾਬ ਵਿੱਚ ਲਗਾਤਾਰ ਲੱਗ ਰਹੇ ਬਿਜਲੀ ਕੱਟਾਂ ਨੇ ਲੋਕਾਂ ਦਾ ਜੀਣਾ ਮੁਹਾਲ ਕੀਤਾ ਹੈ। ਰਾਤ ਭਰ ਲੱਗਦੇ ਕੱਟਾਂ ਨੇ ਲੋਕਾਂ ਦੀ ਨੀਂਦ ਹਰਾਮ ਕਰ ਦਿੱਤੀ ਹੈ ਤੇ ਦਿਨ ਭਰ ਵਗਦੀ ਲੂ ਨੇ ਲੋਕਾਂ ਨੂੰ ਬੇਹਾਲ ਕੀਤਾ ਹੋਇਆ। ਭਲੇ ਹੀ ਪੰਜਾਬ ਦੇ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਸੂਬੇ ਵਿੱਚ ਬਿਜਲੀ ਦੀ ਸਭ ਤੋਂ ਵੱਧ ਮੰਗ ਸੋਲਾਂ ਹਜ਼ਾਰ ਸੱਤ ਸੌ ਗਿਆਰਾਂ ਮੈਗਾਵਾਟ ਨੂੰ ਬਿਨਾਂ ਕਿਸੇ ਤਰ੍ਹਾਂ ਦੇ ਕੱਟ ਲਗਾਏ ਸੂਬਾ ਵਾਸੀਆਂ ਨੂੰ ਸਪਲਾਈ ਦੇਣ ਦੀ ਗੱਲ ਕਹਿ ਰਹੇ ਨੇ, ਪਰ ਰਾਤ ਨੂੰ ਲੱਗਣ ਵਾਲੇ ਲੰਬੇ ਬਿਜਲੀ ਕੱਟਾਂ ਨੇ ਲੋਕਾਂ ਨੂੰ ਸੜਕਾਂ ਤੇ ਉਤਰਨ ਲਈ ਮਜਬੂਰ ਕਰ ਦਿੱਤਾ ਹੈ। ਹੁਣ ਪਹਿਲਾਂ ਤੁਹਾਨੂੰ ਸੁਣਾਉਂਦੇ ਹਾਂ ਕਿ ਬਿਜਲੀ ਦੇ ਕੱਟਾਂ ਬਾਰੇ ਲੋਕਾਂ ਦਾ ਕੀ ਕਹਿਣਾ ਹੈ।
ਭਾਜੀ, ਸਾਨੂੰ ਤੀਹ ਤੋਂ ਪੈਂਤੀ ਘੰਟੇ ਹੋ ਗਏ ਆ, ਅਸੀਂ ਪਰੇਸ਼ਾਨ ਆ, ਸਾਡੇ ਬੱਤੀ ਨਹੀਂ ਆਈ। ਜੇ ਕਿਸੇ ਨੂੰ ਫੋਨ ਕਰਦੇ ਆ, ਅਸੀਂ ਉੱਨੀ ਬਾਰਾਂ ਤੇ ਫੋਨ ਕਰਦੇ, ਕਿਸੇ ਦੇ ਫੋਨ ਤੋਂ ਤੁਸੀਂ ਉੱਨੀ ਬਾਰਾਂ ਦੇ ਫੋਨ ਕਰ ਲਓ, ਤੁਹਾਡਾ ਨੰਬਰ ਨਹੀਂ ਮਿਲਣਾ।
ਨਹੀਂ ਮਿਲਦਾ।
ਜੇ ਤੁਸੀਂ ਜੇਈ ਨੂੰ ਫੋਨ ਕਰਦੇ ਹੋ, ਉਹ ਕਹਿੰਦਾ ਜੀ ਮੈਂ ਇਸ ਏਰੀਏ ਦਾ ਨਹੀਂ ਹੈਗਾ, ਫਲਾਣੇ ਏਰੀਏ ਦਾ ਆ। ਜੇ ਕਿਸੇ ਕੋਲ ਨੰਬਰ ਲਵੋ, ਉਹ ਕਹਿੰਦੇ ਸਾਡੇ ਕੋਲ ਬੰਦੇ ਨਹੀਂ ਹੈਗੇ ਜੀ, ਦੋ ਬੰਦੇ ਆ, ਤਿੰਨ ਬੰਦੇ ਆ, ਉਹ ਉੱਧਰ ਕੰਪਲੇਂਟ ਕਰ ਰਹੇ ਆ, ਇੱਧਰ ਕਰ ਰਹੇ ਆ। ਸਾਡੇ ਨਿਆਣੇ ਕਿੱਥੇ ਜਾਣ? ਅਸੀਂ ਪਾਣੀ ਤੋਂ ਕਿੱਲਤ ਤੋਂ ਪਰੇਸ਼ਾਨ ਆ, ਪਾਣੀ ਸਾਡੇ ਆ ਨਹੀਂ ਰਿਹਾ, ਲਾਈਟ ਸਾਡੇ ਆ ਨਹੀਂ ਰਹੀ। ਇਸ ਕਰਕੇ ਅਸੀਂ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਸਾਡਾ ਮਸਲਾ ਹੱਲ ਕੀਤਾ ਜਾਵੇ। ਜੇ ਟਰਾਂਸਫਾਰਮ ਲੱਗਾ ਇੱਥੇ ਟਰਾਂਸਫਾਰਮ ਲਾਇਆ ਜਾਏ, ਪਰ ਸਾਡਾ ਮਸਲਾ ਹੱਲ ਕੀਤਾ ਜਾਏ। ਤੁਸੀਂ ਟਾਈਮ ਦੇਖ ਸਕਦੇ ਹੋ, ਸਾਢੇ ਗਿਆਰਾਂ ਵਜੇ ਸਾਰਾ ਪਿੰਡ ਬਾਹਰ ਹੈ ਜੀ। ਬੜਾ ਧੰਨਵਾਦ ਹੈ ਤੁਹਾਡਾ ਜੀ, ਤੁਸੀਂ ਸਾਡੇ ਲਈ ਟਾਈਮ ਕੱਢਿਆ, ਤੁਸੀਂ ਇੱਥੇ ਆਏ ਹੋ।
ਕਿਹਨੂੰ ਫੋਨ ਕੀਤਾ ਜੀ ਤੇ ਕਿਹਨਾਂ ਨੇ ਕਿਹਾ ਕਿ ਸਾਡੇ ਕੋਲ ਬੰਦੇ ਨਹੀਂ ਹੈਗੇ?
ਭਾਜੀ, ਜੇਈ ਨੂੰ ਫੋਨ ਕੀਤਾ ਸੀ, ਉਹ ਕਹਿੰਦੇ ਸਾਡੇ ਕੋਲ ਟਾਈਮ ਨਹੀਂ ਹੈਗਾ, ਬੰਦੇ ਨਹੀਂ ਹੈਗੇ, ਬੰਦੇ ਆਣਗੇ ਨਹੀਂ, ਬੰਦੇ ਆਣਗੇ ਤਾਂ ਕੋਈ ਕਹਿੰਦਾ ਏਰੀਆ ਨਹੀਂ ਹੈਗਾ।
ਮੇਰੀ ਦਿਨ ਦੀ ਡਿਊਟੀ ਹੈ ਤੇ ਤੁਸੀਂ ਰਾਤ ਦੀ ਡਿਊਟੀ ਵਾਲੇ ਨੂੰ ਫੋਨ ਕਰੋ, ਤੇ ਜਿਹਨੂੰ ਰਾਤ ਵਾਲੇ ਨੂੰ ਕਰੋ, ਉਹ ਕਹਿੰਦਾ ਮੇਰੇ ਕੋਲ ਬੰਦੇ ਨਹੀਂ।
ਪਹਿਲੇ ਅਟੈਂਡ ਹੀ ਨਹੀਂ ਕਰਦੇ ਉਹ ਬੰਦ ਕਰ ਦਿੰਦੇ।
ਹਾਂਜੀ, ਸਵਿਚ ਆਫ ਆ, ਜੇ ਫੋਨ ਕਰੋਗੇ ਅੱਧੇ ਨਾਲ ਜ਼ਿਆਦਾ ਸਵਿਚ ਆਫ ਆ ਜੀ।
ਸਾਨੂੰ ਕੱਲ ਦੀ ਇੰਨੀ ਪ੍ਰੋਬਲਮ ਆ ਰਹੀ ਹੈ ਲਾਈਟ ਦੀ, ਲੇਡੀਜ਼ ਨੂੰ, ਬੱਚਿਆਂ ਨੂੰ, ਬਜ਼ੁਰਗਾਂ ਨੂੰ, ਹਰ ਘਰ 'ਚ ਮੈਂਬਰ ਹੁੰਦੇ ਆ। ਬੰਦੇ ਸਾਡੇ ਸਵੇਰੇ ਤੋਂ ਥੱਕ ਟੁੱਟ ਕੇ ਆਉਂਦੇ ਆ, ਰਾਤੀ ਸੁਣਨੇ ਆ ਕਿ ਰੋਟੀ ਖਾਣੇ ਕਿ ਸੋਵਾਂਗੇ। ਰਾਤੀ ਵੀ ਇਹੀ ਪ੍ਰੋਬਲਮ ਹੈ, ਦਿਨੇ ਦੇਖੋ ਤਾਂ ਦਿਨੇ ਵੀ ਇਹੀ ਪ੍ਰੋਬਲਮ ਹੈ। ਲਾਈਟ ਤੇ ਹਰ ਜਗ੍ਹਾ ਚਾਹੀਦੀ ਹੈ। ਤੇ ਜੇ ਸੰਦੀਪ ਜੇਈ ਨੂੰ ਫੋਨ ਕਰੋ ਤੇ ਉਹ ਕਹਿੰਦੇ ਕਿ ਮੈਂ ਸਾਡੀ ਦਿਨ ਦੀ ਡਿਊਟੀ ਜੀ, ਰਾਤ ਨਹੀਂ ਹੈਗੀ। ਅਗਰ ਇਹਦੇ ਕੋਲ ਬੰਦੇ ਨਹੀਂ ਹੈਗੇ ਤੇ ਬੜੇ ਬੇਰੁਜ਼ਗਾਰ ਲੋਕੀ ਹੈਗੇ ਆ, ਉਹਨਾਂ ਨੂੰ ਇੰਪਲਾਈ ਰੱਖ ਸਕਦੇ ਆ। ਬੜੇ ਮੁੰਡੇ ਇੱਥੇ ਵਿਹਲੇ ਫਿਰੇ ਕਰਦੇ ਆ ਕਿ ਜਿਹਨਾਂ ਨੂੰ ਨੌਕਰੀ ਦੀ ਬੜੀ ਜ਼ਰੂਰਤ ਹੈ। ਜੇ ਤੁਹਾਡੇ ਕੋਲ ਇੰਪਲਾਈ ਨਹੀਂ ਹੈਗੇ, ਪਲੀਜ਼ ਸਾਨੂੰ ਦੱਸੋ, ਅਸੀਂ ਆਪਣੇ ਇੱਥੇ ਮੁੰਡੇ ਭੇਜਨੇ ਆ, ਉਹਨਾਂ ਨੂੰ ਰੱਖੋ ਤਾਂ ਕਿ ਕੰਮ ਤੇ ਕਰਨ ਪ੍ਰੋਪਰ ਤੇ ਤੇ ਸਾਨੂੰ ਸੁਵਿਧਾ ਤੇ ਦੇਣ ਸਾਨੂੰ ਬਿਜਲੀ ਦੀ।
ਕਿੰਨੇ ਘੰਟੇ ਤੋਂ ਬੱਤੀ ਨਹੀਂ ਆਈ ਤੇ ਕਿੰਨੇ ਘੰਟੇ ਤੋਂ ਪਾਣੀ ਨਹੀਂ
ਇਹ ਸਰ ਕੱਲ ਤੋਂ ਨੌ ਵਜੇ ਦੀ ਹੈਗੀ ਹੈ ਤੇ ਫਿਰ ਅੱਜ ਸਵੇਰੇ ਆਏ ਸੀ ਠੀਕ ਕਰਨ ਵਾਸਤੇ ਤੇ ਫਿਰ ਪੰਜ ਛੇ ਘੰਟੇ ਲਾਈਟ ਰਹੀ ਹੈ ਤੇ ਹੁਣ ਫਿਰ ਦੋ ਤਿੰਨ ਘੰਟੇ ਹੋਏ ਲਾਈਟ ਚਲੀ ਗਈ ਜੀ।
ਹੁਣ ਸਾਰੀ ਰਾਤ ਫਿਰ ਏਦਾਂ ਹੀ ਨਿਕਲਣਾ ਜੀ ਇਹਨਾਂ ਦਾ।
ਜੇਕਰ ਤੁਹਾਡੀ ਮੰਗ ਪੂਰੀ ਹੁੰਦੀ ਤੇ ਕੀ ਕਰੋਗੇ?
ਅਸੀਂ ਸ਼ੁਕਰੀਆ ਅਦਾ ਕਰਾਂਗੇ ਬੜਾ ਬੜਾ ਕਿ ਸਾਡੀ ਸੁਣੀ ਹੈ ਕਿਤੇ ਸਰਕਾਰ ਨੇ ਵੀ। ਹੋਰ ਅਸੀਂ ਸਰਕਾਰ ਕੋਲ ਕੀ ਫਾਇਦਾ ਲੈਣਾ? ਅਸੀਂ ਇਹੀ ਹੈ ਨਾ ਕਿ ਸਾਡੇ ਬੱਚੇ ਆ ਜਿਹੜਾ ਕਿ ਰਮਾਨ ਸੋ ਸਕੀਏ, ਪੜ੍ਹ ਸਕਣ, ਹਰ ਚੀਜ਼ ਤਾਂ ਲਾਈਟ ਨਾਲ ਹੀ ਹੈਗੀ ਹੈ ਔਰ ਇੰਨੀ ਗਰਮੀ ਪੈ ਰਹੀ ਹੈ।
ਇਹ ਦੇਖੋ ਜੀ ਲਾਈਟ, ਇਸ ਲਈ ਟਾਈਮ ਬਾਰਾਂ ਵਜ ਚੱਲੇ ਆ।
ਔਰ ਇਹ ਦਿਨਾਂ ਦੇ ਵਿੱਚ ਦੇਖੋ ਟੈਂਪਰੇਚਰ ਕਿੱਥੇ ਜਾ ਰਿਹਾ।
ਤਾਂ ਤੁਸੀਂ ਸੁਣਿਆ ਕਿ ਲੋਕ ਕਿਸ ਤਰ੍ਹਾਂ ਬਿਜਲੀ ਦੇ ਲੰਬੇ ਲੰਬੇ ਕੱਟਾਂ ਤੋਂ ਪਰੇਸ਼ਾਨ ਨੇ। ਇੱਕ ਪਾਸੇ ਗਰਮੀ ਨਾਲ ਪਰੇਸ਼ਾਨੀ ਅਤੇ ਦੂਜਾ ਪਾਣੀ ਦੀ ਸਪਲਾਈ ਬੰਦ ਹੋਣ ਨਾਲ ਲੋਕ ਬੁਰੀ ਤਰ੍ਹਾਂ ਪ੍ਰਭਾਵਿਤ ਨੇ। ਹੁਣ ਇਹ ਕੱਟ ਕਿਉਂ ਲੱਗ ਰਹੇ ਨੇ, ਇਹਨਾਂ ਕੱਟਾਂ ਨਾਲ ਲੋਕਾਂ ਨੂੰ ਕਦ ਤੱਕ ਜੂਝਣਾ ਪਵੇਗਾ, ਇਸ ਬਾਰੇ ਵਧੇਰੇ ਜਾਣਕਾਰੀ ਦੇਣ ਲਈ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ P S P C L ਦੇ Chief Engineer ਰਤਨ ਕੁਮਾਰ ਮਿੱਤਲ। ਜਾਣਾਂਗੇ ਕਿ ਬਿਜਲੀ ਦੇ ਕੱਟਾਂ ਤੋਂ ਪੰਜਾਬੀਆਂ ਨੂੰ ਕਦੋਂ ਤੱਕ ਰਾਹਤ ਮਿਲੇਗੀ।
ਚੀਫ ਇੰਜੀਨੀਅਰ ਸਾਹਿਬ, ਕੀ ਪੰਜਾਬ ਦੇ ਵਿੱਚ ਜੋ ਪਾਵਰ ਦੇ ਕੱਟ ਨੇ, ਲੋਕਾਂ ਦਾ ਕਹਿਣਾ ਕਿ ਲਗਾਤਾਰ P S P C L ਦੇ ਵੱਲੋਂ ਲਗਾਤਾਰ ਕੱਟ ਲਗਾਏ ਜਾ ਰਹੇ ਨੇ, ਕੀ ਨੇ ਕੀ ਇਹਦੇ ਪਿੱਛੇ ਦੀ ਪੂਰੀ ਸੱਚਾਈ?
ਬਿਲਕੁਲ, ਸੋ ਫਾਰ ਐਜ਼ ਮੈਂ ਚੀਫ ਇੰਜੀਨੀਅਰ ਸਾਊਥ ਜ਼ੋਨ ਦੇ ਹੋਣ ਦੇ ਨਾਤੇ ਤਕਰੀਬਨ ਛੇ ਜ਼ਿਲ੍ਹਿਆਂ ਦਾ ਏਰੀਆ ਮੇਰੇ ਕੋਲ ਪੈਂਦਾ।
ਜੀ।
ਕਿਸੇ ਵੀ ਜ਼ਿਲ੍ਹੇ ਦੇ ਵਿੱਚ ਇਸ ਤਰ੍ਹਾਂ ਦਾ ਵੀ ਕੋਈ ਜਿਹੜਾ ਹੈ ਉੱਪਰੋਂ ਕੋਈ ਕੱਟ ਦਾ ਨਹੀਂ ਹੈ ਮੈਸੇਜ, ਕੋਈ ਕੱਟ ਨਹੀਂ ਲੱਗ ਰਿਹਾ। ਪਾਵਰ ਅਵੇਲੇਬਿਲਟੀ ਜੋ ਹੈ ਰਿਕੁਆਇਰਮੈਂਟ ਦੇ ਮੁਤਾਬਕ ਠੀਕ ਚੱਲ ਰਹੀ ਹੈ।
ਜੀ।
ਲੇਕਿਨ ਕੁਝ ਗ੍ਰਿਡਸ ਦੇ ਉੱਪਰ ਅਸੀਂ ਮੋਹਾਲੀ ਜ਼ੀਰਕਪੁਰ ਸਾਈਡ ਦੇ ਉੱਪਰ ਤੀਹ ਮਿੰਟ ਤੋਂ ਲੈ ਕੇ ਚਾਲੀ ਪੰਜਾਹ ਮਿੰਟ ਤੱਕ ਦੇ ਕੱਟ ਫੀਡਰ ਵਾਈਜ਼, ਏਰੀਆ ਵਾਈਜ਼ ਸਾਨੂੰ ਰੋਟੇਸ਼ਨਲ ਕੱਟ ਪੈ ਰਹੇ ਨੇ because of the system constraints, because unprecedented ਜੋ ਲੋਡ ਹੈ ਗਰੋਥ ਹੋਈ ਹੈ, ਜਿਹਦੇ ਕਰਕੇ ਸਾਡਾ ਸਿਸਟਮ ਕੁਝ ਓਵਰਲੋਡ ਹੋਇਆ because of severe heat wave.
ਜੀ।
ਅਦਰਵਾਈਜ਼ ਕੋਈ ਇਸੇ ਤਰ੍ਹਾਂ ਦਾ ਜੋ ਹੈ P S P C L ਵੱਲੋਂ ਬਿਲਕੁਲ ਕਿਸੇ ਕਿਸਮ ਦਾ ਕੋਈ ਕੱਟ ਨਹੀਂ ਹੈ।
ਜੀ।
ਉਹ ਜਿਹੜੇ ਗ੍ਰਿਡ ਨੇ ਮੈਂ ਤੁਹਾਨੂੰ ਦੱਸ ਸਕਦਾ ਵੀ ਨੌ ਫੇਜ਼ ਦੇ ਗ੍ਰਿਡ ਤੋਂ ਕੁਝ ਏਰੀਏ ਨੇ ਜਿਨ੍ਹਾਂ ਤੇ ਅਸੀਂ ਕੱਟ ਲਗਾ ਰਹੇ ਹਾਂ ਮੋਹਾਲੀ ਦੇ।
ਜੀ।
ਇਸੇ ਤਰ੍ਹਾਂ ਹੀ ਸਨੀ ਐਨਕਲੇਵ ਜਿਹੜਾ ਖਰੜ ਹੈ, ਉੱਥੇ ਕੱਟ ਲੱਗ ਰਿਹਾ ਹੈ, ਤਕਰੀਬਨ ਇੱਕ ਇੱਕ ਘੰਟਾ ਤੱਕ ਦਾ ਵੀ ਕੱਟ ਲੱਗ ਜਾਂਦਾ ਉੱਥੇ, ਥੋੜੀ ਜ਼ਿਆਦਾ ਦਿੱਕਤ ਹੈ ਉੱਥੇ।
ਜੀ।
ਮੁੱਲਾਂਪੁਰ ਗ੍ਰਿਡ ਤੋਂ, ਸਿਉਂਕ ਗ੍ਰਿਡ, ਰਾਮਗੜ੍ਹ ਭੁੱਡਾ ਤੋਂ, ਭਬਾਤ ਤੋਂ, ਬਲਟਾਣਾ, ਇਹਨਾਂ ਗ੍ਰਿਡਾਂ ਤੋਂ ਜਿਹੜਾ ਕੱਟ ਹੈ ਸਾਨੂੰ ਲਗਾਇਆ ਜਾ ਰਿਹਾ। ਕਈ ਵਾਰੀ ਹਾਂ
ਨਿਆ ਗਾਉਂ ਦੇ ਵਿੱਚ ਸਰ ਰਾਤੀ ਲਗਭਗ ਸਾਰੀ ਰਾਤ ਹੀ ਲਾਈਟ ਬੰਦ ਰਹੀ ਹੈ, ਵਿੱਚੋਂ ਪੰਜ ਪੰਜ ਮਿੰਟ ਲਈ ਆਉਂਦੀ ਰਹੀ।
ਉਹ ਲੱਗ ਦੇਖੋ, ਇਹ ਇਹ ਚੀਜ਼ ਇਦਾਂ ਹੁੰਦੀ ਹੈ, that is not ਕੱਟ। ਕਿਸੇ ਜਗ੍ਹਾ ਦੇ ਉੱਪਰ ਕੋਈ ਫਾਲਟ ਪੈ ਗਿਆ ਇਦਾਂ ਦਾ ਕਿ ਜਿਹਨੂੰ ਰੈਕਟੀਫਾਈ ਕਰਨ ਦੇ ਉੱਤੇ ਟਾਈਮ ਲੱਗਦਾ ਹੋਵੇ, ਕੋਈ ਕੇਬਲ ਡੈਮੇਜ ਹੋ ਗਈ, ਕੋਈ ਟਰਾਂਸਫਾਰਮਰ ਡੈਮੇਜ ਹੋ ਗਿਆ, because of ਕਿਉਂਕਿ ਇਹਨਾਂ ਦਿਨਾਂ 'ਚ ਕੰਪਲੇਂਟਸ ਵੀ ਬਹੁਤ ਜ਼ਿਆਦਾ ਹੈ, ਅਸੀਂ ਪ੍ਰਾਇੋਰਟੀ ਦੇ ਉੱਪਰ ਕਰਦੇ ਹਾਂ ਇਹਨਾਂ ਚੀਜ਼ਾਂ ਨੂੰ।
ਜੀ।
ਉਹਦੇ ਤੇ ਮੇ ਬੀ ਕੋਈ ਚਾਰ ਘੰਟੇ, ਪੰਜ ਘੰਟੇ, ਛੇ ਘੰਟੇ ਕੋਈ ਲੱਗ ਸਕਦੇ ਹੁੰਦੇ ਆ, ਉਹ ਉਹਦੇ ਤੇ ਜ਼ਰੂਰ ਉਹਨੂੰ ਕੱਟ ਨਹੀਂ ਕਹਿ ਸਕਦੇ। ਵੀ ਅਸੀਂ ਇਹ ਕਹਿ ਸਕਦੇ ਹਾਂ ਜੇ ਪੰਜ ਲੱਖ ਕੰਜ਼ਿਊਮਰ ਸਾਡਾ ਮੋਹਾਲੀ ਦਾ ਹੈ ਤਾਂ ਮੇ ਬੀ ਪੰਜ ਸੌ ਸੱਤ ਸੌ ਕੰਜ਼ਿਊਮਰ ਦੀ ਜਿਹੜੀ ਹੈ ਡਿਲੇ ਹੋ ਸਕਦੀ ਹੈ ਉਹਦੇ ਚੋਂ, ਬਾਕੀ ਨਹੀਂ ਕੋਈ ਏਦਾਂ ਦੀ ਗੱਲ।
ਜੀ।
ਹਾਂਜੀ।
ਤਾਂ ਸਰ, ਜਿਸ ਤਰ੍ਹਾਂ ਕਿ ਤੁਸੀਂ ਦੱਸਿਆ ਕਿ ਲੋਡ ਵੱਧ ਰਿਹਾ, ਦਿਨ ਬ ਦਿਨ ਆਬਾਦੀ ਵੱਧ ਰਹੀ ਹੈ, ਏਸੀ ਵੱਧ ਰਹੇ ਨੇ, ਤਾਂ ਇਹਦੇ ਨਾਲ ਇਸ ਨਾਲ ਲੜਨ ਦੇ ਲਈ ਜਾਂ ਇਹਦੇ ਇਹ ਤੋਂ ਵਧੀਆ ਬਿਹਤਰ ਜੋ P S P C L ਦੇ ਵੱਲੋਂ ਇਸ ਸਰਵਿਸ ਨੂੰ ਵਧੀਆ ਕਰਨ ਦੇ ਲਈ ਕੀ ਉਪਰਾਲੇ ਕੀਤੇ ਜਾ ਰਹੇ ਨੇ ਹੁਣ?
ਹੂੰ ਹੂੰ ਇਹਨੂੰ ਵਧੀਆ ਕਰਨ ਦੇ ਵਾਸਤੇ ਅਸੀਂ ਇੱਕ ਕੁਝ ਨਵੇਂ ਗ੍ਰਿਡ ਪਲਾਨ ਕੀਤੇ ਨੇ ਇਸ ਮੋਹਾਲੀ ਦੇ ਵਿੱਚ।
ਜੀ।
ਕੁਝ ਗ੍ਰਿਡਾਂ ਨੂੰ ਅਸੀਂ ਵੱਡਾ ਕਰਨ ਜਾ ਰਹੇ ਹਾਂ, ਜਿਵੇਂ ਗ੍ਰਿਡ ਹੈ ਅਠਾਸੀ ਸੈਕਟਰ ਹੈ, ਅੰਸਲ ਗ੍ਰਿਡ ਹੈ, ਅਮੁੱਲਾਂਪੁਰ ਗ੍ਰਿਡ ਹੈ, ਇਹਨਾਂ ਨੂੰ ਅਸੀਂ ਵੱਡੇ ਕਰ ਰਹੇ ਹਾਂ।
ਜੀ।
ਲਾਈਨਾਂ ਜਿਹੜੀਆਂ ਓਵਰਲੋਡ ਹੋ ਗਈਆਂ ਉਹਨਾਂ ਲਾਈਨਾਂ ਨੂੰ ਵੀ ਹੁਣ ਹੁਣ ਤਾਂ ਕਰ ਨਹੀਂ ਸਕਦੇ, ਸਾਡੀ ਸਾਰੀ ਤਿਆਰੀ ਹੈ, ਟੈਂਡਰ ਵਗੈਰਾ ਕਾਲ ਕਰ ਲਏ, ਸਭ ਕੁਝ ਕਰ ਰੱਖਿਆ। ਜਿਵੇਂ ਥੋੜੀ ਜਿਹੀ ਗਰਮੀ ਦਾ ਸੀਜ਼ਨ ਘਟੂਗਾ ਅਸੀਂ ਕੰਮ ਸ਼ੁਰੂ ਕਰਾਂਗੇ। ਨੈਕਸਟ ਈਅਰ ਕੋਈ ਕਿਸਮ ਦੀ ਕੋਈ ਦਿੱਕਤ ਨਹੀਂ ਆਊਗੀ ਇਦਾਂ ਦੀ।
ਸਾਡੀ ਪੂਰੀ ਤਿਆਰੀ ਹੈ।
ਜੀ।
ਹਾਂਜੀ।
ਤੇ ਕਈ ਜਗ੍ਹਾ ਦੇ ਉੱਤੇ ਜਿੱਦਾਂ ਹੁਣ ਕਈ ਅਧਿਕਾਰੀ ਇਹ ਵੀ ਕਹਿੰਦੇ ਸੁਣਾਈ ਦਿੰਦੇ ਨੇ ਕਿ ਇਹ ਜਿਹੜੀਆਂ ਨਵੀਆਂ ਕਲੋਨੀਆਂ ਬਣੀਆਂ ਨੇ, ਇਹਨਾਂ ਦੇ ਵਿੱਚ ਜਿਹੜਾ ਲੋਡ ਹੈ ਇਹਨਾਂ ਨੇ ਘੱਟ ਦੱਸਿਆ ਹੋਇਆ, ਲੇਕਿਨ ਲੋਡ ਇਹਨਾਂ ਦਾ ਜ਼ਿਆਦਾ, ਉਹਦੇ ਕਰਕੇ ਵੀ ਜਿਹੜੇ ਸਾਡੇ ਟਰਾਂਸਫਾਰਮਰ ਜਿਹੜੇ ਨੇ ਟ੍ਰਿਪ ਹੁੰਦੇ ਨੇ।
ਨਹੀਂ ਨਹੀਂ ਨਹੀਂ, ਏਦਾਂ ਏਦਾਂ ਦਾ ਕੁਝ ਵੀ ਏਦਾਂ ਦਾ ਨਹੀਂ ਹੈਗਾ।
ਜੀ।
ਜੋ ਕੋਈ ਵੱਧ ਨਹੀਂ ਚਲਾ ਸਕਦਾ ਹੁੰਦਾ, ਸਾਰਾ ਕੁਝ ਮੀਟਰਡ ਹੈ, ਸਾਰਾ ਵਾਚ ਮੋਨੀਟਰਿੰਗ ਜਿਹੜੀ ਕੀਤੀ ਜਾਂਦੀ ਹੈ ਮੰਥਲੀ। ਜੇ ਕੋਈ ਵੱਧ ਚਲਾਉਂਦਾ ਤਾਂ ਉਹਨੂੰ ਪੈਨਲਾਈਜ਼ ਕਰਦੇ ਆ ਨਾਲ ਦੀ ਨਾਲ ਅਸੀਂ।
ਜੀ।
ਜੇ ਕਿਸੇ ਕਾਲੋਨੀ ਵਾਲਾ ਕੋਈ ਵੀ ਵੱਧ ਚਲਾਉਂਦਾ ਤਾਂ ਨਾਲ ਦੀ ਨਾਲ ਉਹਨੂੰ ਪੈਨਲਟੀ ਲੱਗਦੀ ਹੈ, ਗੱਲ ਨਹੀਂ ਹੈ। ਕੋਈ ਇੰਡੀਵਿਜੂਅਲ ਤਾਂ ਹੋ ਸਕਦਾ ਕਿ ਦੋ ਕਿਲੋ ਵਾਟ ਦਾ ਪੰਜ ਚਲਾ ਲੇ ਤਾਂ ਸਾਨੂੰ ਨਾ, ਅਦਰਵਾਈਜ਼ ਕੋਈ ਵੱਡਾ ਜਿਹੜਾ ਕੰਜ਼ਿਊਮਰ ਹੈ ਜਾਂ ਵੱਡੀ ਕਾਲੋਨੀ ਹੈ, ਉਹ ਕੋਈ ਇਦਾਂ ਦਾ ਨਹੀਂ ਚਲਾ ਸਕਦਾ।
ਜੀ। ਜੀ, ਜਿੱਦਾਂ ਹੁਣ ਇੰਡੀਵਿਜੂਅਲ ਦੀ ਗੱਲ ਕਰੀਏ, ਜੇ ਕੋਈ ਚਲਾ ਰਿਹਾ ਤੇ ਉਹਨੂੰ ਪੈਨਲਾਈਜ਼ ਕਰਨ ਵਾਸਤੇ ਕੀ ਆਪਣੇ ਕੋਲ?
ਬਿਲਕੁਲ ਕਰ ਸਕਦੇ, ਲੇਕਿਨ ਐਸੇ ਟਾਈਮ ਕੋਈ ਇਦਾਂ ਦਾ ਸਾਰਿਆਂ ਨੂੰ ਅਸੀਂ ਫੜ ਸਕੀਏ, ਨਾ ਹੀ ਸਾਨੂੰ ਇਦਾਂ ਪਤਾ ਲੱਗਦਾ।
ਜੀ। ਜੀ।
ਦੇਖੋ, ਛੋਟੇ ਕੰਜ਼ਿਊਮਰ ਨੂੰ, ਇੰਡੀਵਿਜੂਅਲਸ ਨੂੰ ਸਾਨੂੰ ਇੱਕਦਮ ਨਹੀਂ ਪਤਾ ਲੱਗਦਾ। ਉਹ ਅਸੀਂ ਇਸ ਦਿਨਾਂ ਦੇ ਵਿੱਚ ਅਸੀਂ ਥੋੜੇ ਬਿਜ਼ੀ ਵੀ ਹੁੰਦੇ ਹਾਂ, ਇਦਾਂ ਦਾ ਟਾਈਮ ਨਹੀਂ ਸਾਡੇ ਕੋਲ ਹੁੰਦਾ ਕਿ ਉਹਨਾਂ ਦਾ ਘਰਾਂ 'ਚ ਲੋਡ ਚੈੱਕ ਕਰਦੇ ਫਿਰੀਏ।
ਜੀ।
ਸਾਡੀ ਪ੍ਰਾਇੋਰਟੀ ਜਿਹੜੀ ਹੈ ਆ ਦੋ ਚਾਰ ਪੰਜ ਸੱਤ ਦਸ ਦਿਨ ਜਦ ਤੱਕ ਬਾਰਿਸ਼ਾਂ ਨਹੀਂ ਹੁੰਦੀਆਂ, ਸਾਡੀ ਸਪਲਾਈ ਚਲਾਉਣ ਵੱਲ ਜ਼ਿਆਦਾ ਧਿਆਨ ਹੁੰਦਾ।
ਜੀ ਜੀ। ਤੇ ਕੋਈ ਆਪਣਾ ਜਿਹੜੀ ਆਪਣੇ ਕੋਲ ਜਿਹੜੇ ਲੇਬਰ ਦੇ ਗੱਲ ਕਰੀਏ ਜਾਂ ਲਾਈਨਮੈਨਾਂ ਦੀ ਗੱਲ ਕਰੀਏ, ਉਹਨਾਂ ਦੀ ਕਮੀ ਹੈ, ਤਾਂ ਅਜਿਹੇ ਦੇ ਵਿੱਚ ਜਿੱਦਾਂ ਕਿ ਹੁਣ ਪੀਕ ਸੀਜ਼ਨ ਹੈ ਇਸ ਸਮੇਂ, ਮਤਲਬ ਬਾਰ-ਬਾਰ ਫਾਲਟ ਪੈ ਰਹੇ ਨੇ, ਤਾਂ ਇਹਨੂੰ ਵਧਾਉਣ ਵਾਸਤੇ ਵੀ ਕੋਈ P S P C L ਦੀ ਕੋਈ ਯੋਜਨਾ?
ਇਹਦੇ ਇਹਨੂੰ ਵਧਾਉਣ ਲਈ ਵੀ ਹਾਂ, ਜਿੱਥੇ ਸਾਨੂੰ ਜ਼ਰੂਰਤ ਮਹਿਸੂਸ ਦੀ ਨਾਲ ਅਸੀਂ ਮੈਨ ਪਾਵਰ ਨੂੰ ਜਿਹੜਾ ਟੈਂਪਰੇਰੀ ਤੌਰ ਤੇ, ਪਰਮਾਨੈਂਟ ਤੌਰ ਤੇ ਵਧਾ ਰਹੇ ਹਾਂ। ਸਾਡੀ ਪਰਮਾਨੈਂਟਲੀ ਰਿਕਰੂਟਮੈਂਟ ਵੀ ਚੱਲ ਰਹੀ ਹੈ, ਮਤਲਬ ਹੋ ਰਹੀ ਹੈ, ਟੈਸਟ ਹੋ ਰਹੇ ਨੇ, ਇਹਨਾਂ ਦਿਨਾਂ 'ਚ ਵੀ ਟੈਸਟ ਚੱਲ ਰਹੇ ਨੇ ਰਿਕਰੂਟਮੈਂਟ ਦੇ ਲਈ।
ਜੀ। ਜੀ।
ਤੇ ਜੇ ਸਾਨੂੰ ਨੀਡ ਬੇਸਡ ਸਾਨੂੰ ਕੋਈ ਲੱਗਦੀ ਹੈ ਇਦਾਂ ਦੀ, ਤਾਂ ਕਦੋਂ ਮਰਜ਼ੀ ਅਸੀਂ ਟੈਂਪਰੇਰੀ ਤੌਰ ਤੇ ਲੇਬਰ ਹਾਇਰ ਕਰਨ ਵਾਸਤੇ ਵੀ ਸਾਰੇ ਇੰਤਜ਼ਾਮ ਕੀਤੇ ਹੋਏ ਨੇ।
ਜੀ।
ਇੱਥੇ ਮੋਹਾਲੀ 'ਚ ਜੀਰਕਪੁਰ ਦੇ ਵਿੱਚ ਸਾਨੂੰ ਮੈਨ ਪਾਵਰ ਵਧਾਉਣ ਦੀ ਪਰਮਾਨੈਂਟਲੀ ਜ਼ਰੂਰਤ ਸੀ, ਤਾਂ ਉਹ ਮੈਨ ਪਾਵਰ ਦੀ ਅਸੀਂ ਅਪਰੂਵਲ ਲੈ ਲਈ, ਉਹ ਮੈਨ ਪਾਵਰ ਵੀ ਹੁਣ ਥੋੜੇ ਦਿਨਾਂ 'ਚ ਵਧਾਵਾਂਗੇ ਅਸੀਂ।
ਜੀ ਜੀ। ਜੀ, ਬਹੁਤ ਬਹੁਤ ਧੰਨਵਾਦ ਸਰ।
Thank you.